ਕਿੱਥੋਂ ਕਿੱਥੋਂ ਕਿਹਨੂੰ ਕਿਹਨੂੰ ਤਾਰਦੀ ਹੋਈ ਕਿਵੇਂ ਕਿਵੇਂ ਅੱਗੇ ਨੂੰ ਆਈ ਹੈ, ਇਹ ਜਰਾ ਤੁਸੀਂ ਸੁਣਾਓ ਨਾ। ਬਾਬਾ ਬੁੱਢਾ ਜੀ ਦਾ ਅਦਬ, ਬਾਬਾ ਬੁੱਢਾ ਜੀ ਦਾ ਸਤਿਕਾਰ, ਬਾਬਾ ਬੁੱਢਾ ਜੀ ਦਾ ਮਾਣ ਵਧਾਉਣ ਵਾਸਤੇ ਦੁਨੀਆ ਵਿੱਚ ਪਹਿਲੀ ਵਾਰ ਗੁਰੂ ਸਿੱਖ ਕੋਲੋਂ ਵੱਡੇ ਗੁਰੂਆਂ ਦੀ ਸਾਖੀ ਸੁਣ ਰਹੇ ਨੇ। ਆਓ ਜਰਾ ਵੇਖੀਏ, ਰਮਦਾਸ ਦੀ ਧਰਤੀ ਉੱਤੇ ਚੱਲੀਏ। ਇੱਕ ਪਾਸੇ ਬਾਬਾ ਬੁੱਢਾ ਜੀ ਬੈਠੇ ਆ, ਇੱਕ ਪਾਸੇ ਮੀਰੀ ਪੀਰੀ ਦੇ ਮਾਲਕ ਬੈਠੇ ਨੇ, ਉਦਾਲੇ ਸਿੱਖ ਸੰਗਤਾਂ ਬੈਠੀਆਂ ਹੋਈਆਂ ਨੇ। ਬਾਬਾ ਬੁੱਢਾ ਜੀ ਨੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਛੇਵੇਂ ਪਾਤਸ਼ਾਹ, ਪੰਜਵੀਂ ਜੋਤ ਔਰ ਛੇਵੇਂ ਪਾਤਸ਼ਾਹ ਸਾਹਮਣੇ ਬੈਠੇ ਹੋਏ ਨੇ, ਉੱਥੋਂ ਤੱਕ ਸਾਖੀ ਤਿੰਨਾਂ ਦਿਨਾਂ ਵਿੱਚ ਹੈ ਇਉਂ ਸੁਣਾਈ।
ਬਾਬਾ ਬੁੱਢਾ ਜੀ ਬੇਲਾਸ ਕਰ ਰਹੇ ਪਿਆਰ ਦੇ ਨਾਲ, ਧੀਰਜ ਸੁਣਨ ਵਾਲੀ ਸੰਸਾਰ ਦੇ ਨਾਲ, ਧੀਰਜ ਸੁਣਨ ਵਾਲੀ ਸੰਸਾਰ ਦੇ।
ਉਹ ਬਾਣੀ ਸ਼ਾਂਤ ਰਾਸੀ ਉਚਰੀ ਪਿਆਰੇ ਭਾਗਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗਨਾ।
ਬਾਬਾ ਬੁੱਢਾ ਜੀ ਬੇਲਾਸ ਕਰ ਰਹੇ ਪਿਆਰ ਦੇ ਨਾਲ, ਧੀਰਜ ਸੁਣਨ ਵਾਲੀ ਸੰਸਾਰ ਦੇ ਨਾਲ, ਧੀਰਜ ਸੁਣਨ ਵਾਲੀ ਸੰਸਾਰ ਦੇ।
ਉਹ ਬਾਣੀ ਸ਼ਾਂਤ ਰਾਸੀ ਉਚਰੀ ਪਿਆਰੇ ਭਾਗਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗਨਾ।
ਰੱਬੀ ਨੂਰ ਨਿਰੰਕਾਰ ਦਾ ਧਰਤ ਆਇਆ ਸੀ, ਚੱਪੂ ਨਾਮ ਦਾ ਲਾਦਾ ਤੇ ਜਗਤ ਤਰਾਇਆ ਸੀ, ਚੱਪੂ ਨਾਮ ਦਾ ਲਾਦਾ ਤੇ ਜਗਤ ਤਰਾਇਆ ਸੀ।
ਉਹ ਕੂੜੇ ਮਲਕਾਂ ਦੇ ਪੇੜ ਕੇ ਹਰਾ ਤੇ ਸਾਗਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗਨਾ।
ਓ ਬਾਬੇ ਥਾਪਿਆ ਨਗਰ ਕਰਤਾਰਪੁਰ ਸੀ, ਬਾਬੇ ਥਾਪਿਆ ਨਗਰ ਕਰਤਾਰਪੁਰ ਸੀ, ਜੋਤ ਆਪਣੀ ਚੋਂ ਥਾਪ ਦਿੱਤਾ ਦੂਜਾ ਗੁਰ ਸੀ, ਜੋਤ ਆਪਣੀ ਚੋਂ ਥਾਪ ਦਿੱਤਾ ਦੂਜਾ ਗੁਰ ਸੀ।
ਉਹ ਜਿਵੇਂ ਚਾਨਣ ਚਿਰਾਗ ਨੂੰ ਮਿਲੇ ਚਿਰਾਗ ਨਾ, ਜਿਵੇਂ ਚਾਨਣ ਚਿਰਾਗ ਨੂੰ ਮਿਲੇ ਚਿਰਾਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ।
ਫੇਰ ਜਗੀਆਂ ਖਡੂਰ ਸਾਹਿਬ ਨੂਰੀ ਜੋਤਾਂ ਨੇ, ਗੁਰੂ ਲੱਭ ਲਿਆ ਹਮਾਯੂੰ ਦੇ ਸ਼ਾਹੀ ਸਰੋਤਾਂ ਨੇ, ਗੁਰੂ ਲੱਭ ਲਿਆ ਹਮਾਯੂੰ ਦੇ ਸ਼ਾਹੀ ਸਰੋਤਾਂ ਨੇ।
ਉਹ ਸ਼ਾਹੀ ਹਾਰੀ ਟਕਰਾ ਕੇ ਗੁਰੂ ਦੇ ਤਿਆਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ।
ਓ ਤੀਜੇ ਪਾਤਸ਼ਾਹ ਦਾ ਵੱਡਾ ਪ੍ਰਤਾਪ ਫੈਲਿਆ, ਤੀਜੇ ਪਾਤਸ਼ਾਹ ਦਾ ਵੱਡਾ ਪ੍ਰਤਾਪ ਫੈਲਿਆ, ਛੂਤ ਭਿੱਟ ਨੂੰ ਮਕਾ ਕੇ ਵੱਡਾ ਜੱਸ ਲੈ ਲਿਆ, ਛੂਤ ਭਿੱਟ ਨੂੰ ਮਕਾ ਕੇ ਵੱਡਾ ਜੱਸ ਲੈ ਲਿਆ।
ਉਹ ਪੈਣ ਸੰਗਤ ਪੰਗਤ ਤਾਈ ਦਿੱਤਾ ਦਾਗ ਨਾ, ਪੈਣ ਸੰਗਤ ਪੰਗਤ ਤਾਈ ਦਿੱਤਾ ਦਾਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ।
ਥਾਪ ਮੰਜੀਆਂ ਗੁਰਾਂ ਨੇ ਗੱਲ ਕੀਤੀ ਕਾਰ ਦੀ, ਵਿੱਚ ਦੇਸ਼ ਪਰ ਦੇਸ ਸਿੱਖੀ ਪਰ ਚਾਰ ਦੀ, ਵਿੱਚ ਦੇਸ਼ ਪਰ ਦੇਸ ਸਿੱਖੀ ਪਰ ਚਾਰ ਦੀ।
ਉਹ ਹੱਥੋਂ ਅਕਬਰ ਗਵਾਇਆ ਸੇਵਾ ਦਾ ਸੁਭਾਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ।
ਓ ਤੁਸਾਂ ਤੱਕਿਆ ਪਿਆਰ ਵੱਡੇ ਗੁਰਦੇਵ ਦਾ, ਤੁਸਾਂ ਤੱਕਿਆ ਪਿਆਰ ਵੱਡੇ ਗੁਰਦੇਵ ਦਾ, ਬੇੜਾ ਬੰਨੇ ਲਾਤਾ ਜਿੰਨਾ ਸ਼ਹਿਰੀ ਬਲਦੇਵ ਦਾ, ਬੇੜਾ ਬੰਨੇ ਲਾਤਾ ਜਿੰਨਾ ਸ਼ਹਿਰੀ ਬਲਦੇਵ ਦਾ।
ਉਹ ਮੱਥਾ ਧਰਮ ਲਈ ਲਗਾਇਆ ਜਿੰਨਾ ਚੰਦੂ ਨਾਗ ਨਾ, ਮੱਥਾ ਧਰਮ ਲਈ ਲਗਾਇਆ ਜਿੰਨਾ ਚੰਦੂ ਨਾਗ ਨਾ, ਗੁਰੂ ਗੁਰਾਂ ਦੇ ਬਚਨ ਸੁਣਦੇ ਵੈਰਾਗ ਨਾ,
ਗੁਰੂ ਗੁਰਾਂ ਦੇ ਬਚਨ ਸੁਣਦੇ
ਸੁਣਦੇ ਵੈਰਾਗ ਨਾ।